ਨਮਸਕਾਰ ਦੋਸਤੋ, ਮੈਂ Dr Manu Bhargava ਅੱਜ ਜਿਸ ਟੌਪਿਕ ਦੇ ਉੱਤੇ ਗੱਲ ਕਰਨ ਜਾ ਰਿਹਾ, ਉਹ ਹੈ ਹੱਥਾਂ ਪੈਰਾਂ ਦੇ ਵਿੱਚ ਹੋਣ ਵਾਲੀ ਜਲਨ। ਦੋਸਤੋ, ਬਹੁਤ ਲੋਕ ਕੰਪਲੇਂਟ ਕਰਦੇ ਆ, ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਬਹੁਤ ਜਲਨ ਹੁੰਦੀ ਆ। ਸ਼ੂਗਰ ਦੇ ਕਰਕੇ ਵੀ ਹੋ ਸਕਦੀ, ਸ਼ੂਗਰ ਤੋਂ ਬਿਨਾਂ ਵੀ ਹੋ ਸਕਦੀ। ਦੋਸਤੋ, ਇੰਨੀ ਜਲਨ ਕਈ ਵਾਰ ਮਹਿਸੂਸ ਕੀਤੀ ਜਾਂਦੀ ਹੈ ਮਰੀਜ਼ ਵੱਲੋਂ, ਉਹਨੂੰ ਵਾਰ-ਵਾਰ ਹੱਥ ਧੋਣੇ ਪੈਂਦੇ ਆ, ਏਸੀ ਦੇ ਮੂਹਰੇ ਬੈਠਣਾ ਪੈਂਦਾ, ਪੱਖੇ ਦੇ ਮੂਹਰੇ ਬੈਠਣਾ ਪੈਂਦਾ, ਫਿਰ ਵੀ ਉਹਨੂੰ ਆਰਾਮ ਨਹੀਂ ਮਿਲਦਾ। ਬਹੁਤ ਸੌਖਾ ਅਤੇ ਸਸਤਾ ਇਲਾਜ ਘਰ ਬੈਠੇ ਜੋ ਮੈਂ ਦੱਸਣ ਜਾ ਰਿਹਾ, ਉਹ ਤੁਸੀਂ ਅਗਰ ਕਰੋਗੇ ਤੁਹਾਨੂੰ ਬਹੁਤ ਫਾਇਦਾ ਹੋਏਗਾ। ਦੋਸਤੋ, ਬਾਜ਼ਾਰ ਜਾ ਕੇ ਸਬਜ਼ੀ ਮੰਡੀ ਦੇ ਵਿੱਚੋਂ ਕੌੜ ਤੁੰਮੇ ਲੈ ਆਓ। ਕੌੜ ਤੁੰਮਾ ਇੱਦਾਂ ਨਹੀਂ ਖਾਧਾ ਜਾਂਦਾ, ਉਹਦੇ ਕਈ ਫਾਇਦੇ ਆ। ਇੱਕ ਉਹਦਾ ਇਸਤੇਮਾਲ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਕਰਕੇ ਦੇਖੋ। ਦੋਸਤੋ, ਖਾਲੀ ਪੇਟ ਨਹਾਉਣ ਤੋਂ ਪਹਿਲਾਂ ਇੱਕ ਕੌੜ ਤੁੰਮਾ ਤਸਲੇ ਦੇ ਵਿੱਚ ਰੱਖ ਲਓ, 5-7 ਚਮਚ ਨਮਕ ਦੇ ਵਿੱਚ ਪਾ ਲਓ। ਉਹ ਕੌੜ ਤੁੰਮੇ ਦੇ ਉੱਤੇ ਪੈਰ ਰੱਖ ਕੇ ਆਪਣੇ ਪੈਰਾਂ ਨਾਲ ਕੌੜ ਤੁੰਮੇ ਨੂੰ ਮਸਲਣਾ ਸ਼ੁਰੂ ਕਰ ਦਿਓ। ਦੋਸਤੋ, ਮਸਲਦੇ ਮਸਲਦੇ ਤੁਹਾਡੀ ਜੀਭ ਦੇ ਵਿੱਚ ਕੌੜ ਤੁੰਮੇ ਦਾ ਕੌੜਾ ਸਵਾਦ ਆਉਣ ਲੱਗ ਪਏਗਾ। ਜਦੋਂ ਕੌੜਾ ਸਵਾਦ ਆਉਣ ਲੱਗ ਪਏਗਾ, ਤੁਸੀਂ ਉਸੇ ਵੇਲੇ ਉਹਨੂੰ ਮਸਲਣਾ ਬੰਦ ਕਰ ਦਿਓ, ਪੈਰ ਨੂੰ ਸਾਫ਼ ਕਰ ਲਓ, ਧੋ ਲਓ। ਦੋਸਤੋ, ਦਿਨ ਦੇ ਵਿੱਚ ਦੋ ਵਾਰ ਔਰ 4 ਦਿਨ ਤੱਕ ਕਰਕੇ ਦੇਖੋ, ਤੁਹਾਨੂੰ ਚਮਤਕਾਰੀ ਰਿਜ਼ਲਟ ਮਿਲੇਗਾ। ਜਿਨ੍ਹਾਂ ਦੀ ਸ਼ੂਗਰ ਕੰਟਰੋਲ ਨਹੀਂ ਆ ਉਹਨਾਂ ਦੇ ਵਿੱਚ ਵੀ, ਜਿਨ੍ਹਾਂ ਨੂੰ ਪੈਰਾਂ ਹੱਥਾਂ ਦੇ ਵਿੱਚ ਜਲਨ ਮਹਿਸੂਸ ਹੁੰਦੀ ਉਹਨਾਂ ਦੇ ਵਿੱਚ ਵੀ। ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਧੰਨਵਾਦ, ਜੈ ਹਿੰਦ।